ਇਨਸਾਫ ਟੀਮ ਪੰਜਾਬ ਵੱਲੋਂ ਖਸ-ਖਸ ਖੇਤੀ ਸਮੇਂ ਦੀ ਮੰਗ, ਸਮੈਕ ਗੋਲੀਆਂ ਚਿੱਟਾ ਬੰਦ ਕਰਵਾਉਣ ਲਈ ਅਤੇ ਖਸ-ਖਸ ਦੀ ਖੇਤੀ ਨੂੰ ਪੰਜਾਬ ਵਿੱਚ ਸ਼ੁਰੂ ਕਰਨ ਲਈ ਅੱਜ ਪਿੰਡ ਨੱਲ, ਜ਼ਿਲ੍ਹਾ ਜਲੰਧਰ ਵਿਖੇ ਕੁਲਵੰਤ ਸਿੰਘ ਪੱਡਾ ਦੀ ਅਗਵਾਈ ਵਿੱਚ ਮੀਟਿੰਗ ਕੀਤੀ ਗਈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਰਾਵੋ, ਅੱਜ ਮੈਂ ਆਇਆ ਤੁਹਾਡੇ ਕੋਲ ਬੇਨਤੀ ਕਰਨ, ਕਿਉਂਕਿ ਆਪਾਂ ਨੂੰ ਪਤਾ ਵੀ ਆਪਣੇ ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਵਾ ਨਸ਼ਿਆਂ ਦਾ ਦੌਰ, ਸਿੰਥੈਟਿਕ ਨਸ਼ੇ ਜਿਹੜੇ ਆ, ਡਰੱਗ ਚਿੱਟਾ ਹੋ ਗਿਆ, ਸਮੈਕ ਹੋ ਗਈ, ਜੀਭ ਥੱਲੇ ਰੱਖਣ ਵਾਲੀ ਗੋਲੀ ਆ, ਉਹ ਵੀ ਬਹੁਤ ਮਾਰੂ ਆ। ਇਸ ਕਰਕੇ ਜਿਹੜਾ ਬਹੁਤ ਜ਼ਿਆਦਾ ਆਪਣੇ ਬੱਚਿਆਂ ਦਾ ਨੁਕਸਾਨ ਹੋ ਰਿਹਾ, ਤੁਹਾਨੂੰ ਪਤਾ ਸਾਰਿਆਂ ਨੂੰ, ਆਪਾਂ ਜਾਣੂ ਇਸ ਗੱਲ ਤੋਂ। ਇਹਦੇ ਨਾਲ ਆਪਣੇ ਸਮਾਜ ਦੇ ਵਿੱਚ ਲੁੱਟਾਂ ਖੋਹਾਂ ਦੀ ਬੜਾ ਦੌਰ ਚੱਲ ਰਿਹਾ ਵਾ। ਇਸ ਕਰਕੇ ਇੱਕ ਜਿਹੜੀ ਇਨਸਾਫ ਟੀਮ ਪੰਜਾਬ ਬਣੀ ਆ, ਉਹਨਾਂ ਨੇ ਇੱਕ ਬੀੜਾ ਚੱਕਿਆ ਵਾ। ਇਹ ਜਿਹੜਾ ਨਸ਼ਿਆਂ ਦਾ ਜੇ ਆਪਾਂ ਕੋਹੜ ਗਲੋਂ ਲਾਹੁਣਾ ਵਾ ਤਾਂ ਫਿਰ ਖਸਖਸ ਦੀ ਖੇਤੀ ਜਿਹੜੀ ਆ ਉਹ ਆਪਣੇ ਲਾਗੂ ਹੋਵੇ ਤੇ ਤਾਂਹੀਓ ਇਹ ਆਪਣੇ ਗਲੋਂ ਲਹਿ ਸਕਦਾ। ਇਸ ਕਰਕੇ ਇਨਸਾਫ ਟੀਮ ਪੰਜਾਬ ਆ, ਉਹਨਾਂ ਇੱਕ ਨਾਅਰਾ ਦਿੱਤਾ ਵਾ ਵੀ ਸਮੈਕ ਗੋਲੀਆਂ ਚਿੱਟਾ ਬੰਦ, ਖਸਖਸ ਦੀ ਖੇਤੀ ਦੀ ਮੰਗ। ਜੇ ਆਪਾਂ ਖਸਖਸ ਦੀ ਖੇਤੀ ਦੀ ਸਾਰੇ ਰਲ ਕੇ ਮੰਗ ਕਰੀਏ, ਸਾਰੇ ਇਕੱਠੇ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਆਪਾਂ ਨੂੰ ਤੁਰਨਾ ਪੈਣਾ, ਕਿਉਂਕਿ ਸਰਕਾਰਾਂ ਨੇ ਜਿਹੜੀਆਂ ਉਹਨਾਂ ਦੇ ਉੱਤੇ ਬੜਾ ਜ਼ੋਰ ਹੁੰਦਾ ਹੈ। ਚਿੱਟੇ ਦਾ ਇੱਕ ਸਿੰਥੈਟਿਕ ਜਿਹੜਾ ਮਾਫੀਆ ਹੀ ਆ, ਜੋ ਦਵਾਈਆਂ ਵਾਲੀਆਂ ਕੰਪਨੀਆਂ, ਉਹਨਾਂ ਦਾ ਵੀ ਸਾਰਿਆਂ ਦਾ ਜ਼ੋਰ ਆ ਸਰਕਾਰ 'ਤੇ। ਅੱਜ ਕੱਲ੍ਹ ਤੁਹਾਨੂੰ ਪਤਾ ਪੈਸਾ ਕਿਸੇ ਨੂੰ ਵੀ ਨਹੀਂ ਮਾੜਾ ਲੱਗਦਾ। ਪੈਸੇ ਦੇ ਕਰਕੇ ਸਾਰੇ ਹੀ ਜਿਹੜੇ ਆ ਵੀ ਉਹਨਾਂ ਦਾ ਨਹੀਂ ਕੋਈ ਆਪਣਾ ਇੱਧਰਲੇ ਬੰਨੇ ਨੂੰ ਹੁੰਦੇ, ਉਹ ਸਾਰਾ ਇਸੇ ਕਰਕੇ ਜਿਹੜਾ ਨਸ਼ਿਆਂ 'ਚ ਸਾਰੀਆਂ ਕਹਿ ਦਿੰਦੇ ਆ ਅਸੀਂ ਬੰਦ ਕਰਾਂਗੇ, ਨਹੀਂ ਬੰਦ ਕਿਸੇ ਕੋਲ ਨਹੀਂ ਹੋਇਆ। ਇਸ ਕਰਕੇ ਆਪਾਂ ਤਕੜੇ ਹੋ ਕੇ ਸਾਰੇ ਮੋਢੇ ਨਾਲ ਮੋਢਾ ਲਾ ਕੇ ਹਮਲਾ ਮਾਰੀਏ, ਖਸਖਸ ਦੀ ਖੇਤੀ ਲਾਗੂ ਕਰਾਈਏ। ਉਹਦੇ ਨਾਲ ਇੱਕ ਤਾਂ ਆਪਣੇ ਪੰਜਾਬ ਦਾ ਪਾਣੀ ਬਚੂਗਾ, ਇੱਕ ਆਪਣੀ ਆਮਦਨ ਵਧੂਗੀ, ਇੱਕ ਆਪਣੇ ਪੁਰਾਣੇ ਜੇ ਹੁਣ ਬਜ਼ੁਰਗ ਵਰਤੇ ਆਪਾਂ ਨੂੰ ਤੁਹਾਨੂੰ ਪਤਾ ਵੀ ਸਾਰੇ ਕਿੰਨਾ ਉਹ ਕੰਮ ਕਾਰ ਕਰਦੇ, ਉਮਰ ਵੀ ਜ਼ਿਆਦਾ ਉਹਨਾਂ ਦੀ ਹੁੰਦੀ ਸੀ। ਹੁਣ ਇਹ 'ਚ ਨਸ਼ੇ ਚਿੱਟੇ ਦੇ ਨਾਲ ਕਿੰਨੀਆਂ ਛੋਟੇ ਛੋਟੇ ਬੱਚਿਆਂ ਦੀਆਂ ਜਿਹੜੀਆਂ ਜਵਾਨ ਮੌਤਾਂ ਹੋਈ ਜਾਂਦੀਆਂ। ਇੱਕ ਦਿਨ ਥੋੜ੍ਹੇ ਦਿਨ ਹੋਏ, ਇੱਕ ਪਿੰਡ ਦੇ ਵਿੱਚ ਤਿੰਨ ਲਾਸ਼ਾਂ ਇਕੱਠੀਆਂ ਪਈਆਂ ਸੀਗੀਆਂ, ਇਕੱਠਿਆਂ ਦਾ ਸੰਸਕਾਰ ਕੀਤਾ ਉਹਨਾਂ ਦਾ। ਇਸ ਕਰਕੇ ਰੋਜ਼ ਜਿਹੜਾ ਇਹ ਵਾਪਰਦੀ ਆ ਪੰਜਾਬ ਦੇ ਵਿੱਚ ਭਾਣੇ ਜਿਹੜੇ ਵਾਪਰਦੇ ਆ, ਇਸ ਕਰਕੇ ਆਪਾਂ ਸਾਰੇ ਰਲ ਕੇ ਤੁਹਾਡਾ ਸਾਥ ਲੈਣਾ ਹੈ। ਆਪਾਂ ਸਾਰੇ ਰਲ ਕੇ ਇਨਸਾਫ ਟੀਮ ਪੰਜਾਬ ਦਾ ਸਾਥ ਦਈਏ ਤਾਂ ਕਿ ਜਿਹੜਾ ਆਪਾਂ ਇਹ ਨਸ਼ੇ ਦਾ ਕੰਮ ਬੰਦ ਕਰਾ ਕੇ ਤੇ ਖਸਖਸ ਦੀ ਖੇਤੀ ਲਾਗੂ ਕਰਵਾ ਸਕੀਏ ਸਰਕਾਰ ਕੋਲੋਂ। ਇਸ ਕਰਕੇ ਇਨਸਾਫ ਟੀਮ ਜਿੰਦਾਬਾਦ, ਖਸਖਸ ਖੇਤੀ ਜਿੰਦਾਬਾਦ।